ਇਸ ਵਾਰ ਪੇ ਆਓ ਉਹ ਜਿਹੜੇ ਸਿਰ ਦੇਣ ਵਾਲੇ ਅੱਜ ਆਵਾ ਉਹਨਾਂ ਨੂੰ ਪੰਜ ਪਿਆਰੇ ਕਹਿ ਕੇ ਜਾਣਦੇ ਆ ਜਿਨ੍ਹਾਂ ਨੇ ਆਪਣੇ ਸਿਰ ਦਿੱਤੇ ਤੇ ਉਹਨਾਂ ਨੂੰ ਅਸੀਂ ਸ਼ਹੀਦ ਸਿੰਘ ਕਹਿੰਦੇ ਆ ਔਰ ਇੱਕ ਸ਼ਹੀਦ ਸਿੰਘ ਜਿਹੜੇ ਸਾਡੇ ਪੰਥ ਦੇ ਅੰਦਰ ਜੇ ਉਮਰਾਂ ਦੀ ਗੱਲ ਕਰੀਏ ਤੇ ਸਾਡੇ ਪੰਥ ਵਿੱਚ ਕੋਈ ਸ਼ਹੀਦਾਂ ਦੀ ਉਮਰ ਨਹੀਂ ਹੈ ਇੱਥੇ ਤੇ 70 ਸਾਲ ਦੀ ਬਜ਼ੁਰਗੀ ਤੋਂ ਲੈ ਕੇ 80 ਮਾਸੇਨੀ ਕਹਿੰਦੀ ਇੱਕ ਬੱਚਾ ਆਪਣੀ ਦਾਦੀ ਨੂੰ ਪੁੱਛਦਾ ਕਹਿੰਦਾ ਦਾਦੀ ਜੇ ਮੈਨੂੰ ਦੱਸੋ ਸ਼ਹੀਦਾਂ ਬਾਰੇ ਤੇ ਉਹ ਬੱਚੇ ਨੂੰ ਦਾਦੀ ਨੂੰ ਦੱਸਦੀ ਪਹਿਲੇ ਦਿਨ ਕਹਿੰਦੀ ਛੋੜੇ ਸਾਹਿਬ ਜਦ ਦੇ ਨੌਵੇਂ ਸੱਤ ਸਾਲ ਦੀ ਉਮਰ ਦੀ ਹਾਂ ਚਲੇ ਗਏ ਦੂਜੇ ਦਿਨ ਉਹ ਬੱਚਾ ਫਿਰ ਆਇਆ ਕਹਿੰਦਾ ਦਾਦੀ ਦੀ ਮੋਰ ਵੀ ਸਾਥੀ ਸੀ ਜੇ ਨਾ ਪੈਦਾ ਵੀ ਹੋਇਆ ਉਹ ਵੀ ਸ਼ਹੀਦ ਦੀ ਅਗਦੀ ਮਾਣ ਲੈ। ਇਹ ਮਾਣ ਮੱਤਾ ਇਤਿਹਾਸ ਸਾਡਾ ਖਾਲਸੇ ਦਾ। ਆਓ ਕੁਝ ਦਿਨ ਪਹਿਲਾਂ ਜੋ 25 ਤਰੀਕ ਲੰਘ ਕੇ ਗਈ ਆ ਇਸ ਦਿਨ ਜੋ ਸਾਡੇ ਮਹਾਨ ਜਰਨੈਲ ਸਾਡੇ ਪੰਥ ਦੇ ਪਹਿਲੇ ਬਾਦਸ਼ਾ ਜਿਨ੍ਹਾਂ ਨੂੰ ਕਲਗੀ ਤਰ ਪਾਛਾ ਜੇ ਪੰਜਾਬ ਵੱਲ ਭੇਜਿਆ ਕਿਉਂਕਿ ਜਦੋਂ ਗੁਰਗੀਰ ਮੇਰੇ ਪਾਛਾ ਜੀ ਦੇ ਪਾਪਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵਿੱਚ ਭੇਜਿਆ ਨਾ ਤੇ ਸਭ ਤੋਂ ਪਹਿਲਾਂ ਚੱਪੜ ਚਰੀ ਦੇ ਮੈਦਾਨ ਵਿੱਚ ਛੋਟੇ ਸਹਿਬ ਜੀ ਅੱਗੇ ਨੂੰ ਸ਼ਹੀਦ ਕਰਵਾਉਣ ਦਾ ਸੋਧਾ ਲੱਗਦਾ ਤੇ ਪਾਪਾ ਬੰਦਾ ਸਿੰਘ ਜੀ ਬਹਾਦਰ ਸਮਾਣਾ ਸਢੋਰਾ ਇਹੋ ਤੇ ਕਈ ਇਲਾਕੇ ਜਿਹੜੇ ਜਿੱਥੇ ਨੇ ਖੜੇ ਕਰਦੇ ਜਦੋਂ ਗੁਰਦਾਸ ਮੰਗਲ ਦੀ ਗੜੀ ਵਿੱਚ ਆ ਕੇ ਬੈਠੇ ਨਾ ਤੇ ਬੱਚਿਓ ਅੱਜ ਤੁਸੀਂ ਦਸਤਾਰਾਂ ਸਜਾਈਆਂ ਨਾ ਆਪਣੇ ਸਿਰਾਂ ਤੇ ਇਹ ਦਸਤਾਰਾਂ ਦੇ ਮਹੱਲ ਹੀ ਪੜੇ ਦੱਸ ਦੇ ਨੋ ਸੱਤ ਸਾਲ ਦੀਆਂ ਉਮਰਾਂ ਤੇ ਉਹਨਾਂ ਨੇ ਕਹਿ ਗਿਆ ਰਾਜ ਭਾਗ ਦੇਣਾ ਉਹਨਾਂ ਨੂੰ ਕਿਹਾ ਤੁਹਾਨੂੰ ਪੈਸੇ ਮਾਇਆ ਦਾ ਕੋਈ ਪੈਰਾ ਇਹੋ ਜੀ ਗੱਲ ਨਹੀਂ ਮਾਇਆ ਕੋਈ ਘੜੀ ਦੇਵਾਂਗੇ ਧੀਆਂ ਦੇ ਘੱਲੇ ਦੇਵਾਂਗੇ ਪਰ ਕੀ ਸਾਬ ਲਾਜ ਨੇ ਦਸਤਾਰ ਦਾ ਮੁੱਲ ਪਾਇਆ ਨਹੀਂ ਪਾਇਆ ਉਹਨਾਂ ਨੇ ਦਸਤਾਰ ਦਾ ਕੋਈ ਕੰਮ ਨਹੀਂ ਲਿਆ ਉਹਨਾਂ ਨੂੰ ਪਤਾ ਹੈ ਦਸਤਾਰ ਕੀ ਅੰਮਲੀ ਹੈ ਸਿੱਖੀ ਅੰਮਲੀ ਹੈ ਕੋਈ ਵੀ ਜੀਤ ਸਿੱਖੀ ਦੇ ਟੋਲੇ

ਗਏ ਅਸੀਂ ਵੀ ਬਚਾਅ ਕਰਿਓ ਜਿਸ ਸੱਤ ਸੂ ਗੱਡੇ ਸਿਰਾਂ ਦੇ ਲੱਦੇ ਗਏ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਤੇ ਬੱਚਿਓ ਇਹ ਗੱਲ ਯਾਦ ਰੱਖੀਏ ਸਿੱਖਾਂ ਨੂੰ ਡਰਾਉਣ ਵਾਸਤੇ ਕਿ ਅੱਗੇ ਤੋਂ ਇਹਨਾਂ ਚ ਕੋਈ ਸਿੰਘ ਨਾ ਸਕੇ